ਬਹੁਤ ਸੰਗਤਾਂ ਆਈਆਂ, ਮਜ਼ਾ ਆ ਗਿਆ ਬਾਬਾ ਜੀ ਦੇ ਦਰਸ਼ਨ ਕਰਕੇ। ਬਹੁਤ ਸਾਰਾ ਸੰਗਤਾਂ ਨੇ ਆ ਕੇ ਯੋਗਦਾਨ ਦਿੱਤਾ। ਜੈ ਸੋਢਲ ਬਾਬਾ ਜੀ।
ਹਰ ਸਾਲ ਇਹ ਬੜਾ ਸ਼ਰਧਾ ਭਾਵਨਾ ਨਾਲ ਅ, ਬੜੀ ਧੂਮਧਾਮ ਨਾਲ ਜਲੰਧਰ ਸ਼ਹਿਰ 'ਚ ਮਨਾਇਆ ਜਾਂਦਾ ਵਾ। ਸੋ ਉਹਨੂੰ ਦੇਖਦੇ ਹੋਏ ਜਿਹੜੇ ਆ ਪੁਖਤਾ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਆ।
ਔਰ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਦੀ ਪੂਰੀ ਟੀਮ ਵੱਲੋਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਪਹਿਲਾਂ ਸ਼ੁਭਕਾਮਨਾਵਾਂ ਦਿੰਦਾ।
ਮੇਲਾ ਇੱਦਾਂ ਹੀ ਲੱਗਦਾ ਰਹੇ ਜੀ। ਪ੍ਰਸ਼ਾਸਨ ਦਾ ਬਹੁਤ ਵਧੀਆ ਪ੍ਰਬੰਧ ਹੈਗਾ ਜੀ।
ਸਟਾਰ ਨਿਊਜ਼ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਵੇਲੇ ਬਾਬਾ ਸੋਢਲ ਜੀ ਦਾ ਮੇਲਾ ਜਿਹੜਾ ਸ਼ੁਰੂ ਹੋ ਚੁੱਕਾ ਹੈ। ਇਸ ਵੇਲੇ ਏਸੀਪੀ ਨਾਰਥ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਉੱਪਰ ਇਸ ਏਰੀਏ ਦੀ ਸੁਰੱਖਿਆ ਜਿਹੜੀ ਹੈ, ਵਿਵਸਥਾ ਸਾਰੀ ਇਹਨਾਂ ਦੇ ਅੰਡਰ ਹੈਗੀ ਹੈ, ਗੱਲਬਾਤ ਕਰਦੇ ਹਾਂ। ਆਤਿਸ਼ ਜੀ, ਬਹੁਤ ਬਹੁਤ ਮੁਬਾਰਕਾਂ ਸੋਢਲ ਮੇਲੇ ਦੀਆਂ। ਪਹਿਲਾਂ ਤਾਂ ਅੱਜ ਮੇਲੇ ਬਾਰੇ ਕੀ ਇਹਨਾਂ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ ਆ, ਥੋੜ੍ਹਾ ਦੱਸਿਓ।
ਦੇਖੋ ਜੀ, ਸਾਰੇ ਸ਼ਰਧਾਲੂਆਂ ਨੂੰ ਬਾਬਾ ਸੋਢਲ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਇਹ ਬੜਾ ਸ਼ਰਧਾ ਭਾਵਨਾ ਨਾਲ ਅ, ਬੜੀ ਧੂਮਧਾਮ ਨਾਲ ਜਲੰਧਰ ਸ਼ਹਿਰ 'ਚ ਮਨਾਇਆ ਜਾਂਦਾ ਵਾ। ਸੋ ਉਹਨੂੰ ਦੇਖਦੇ ਹੋਏ ਜਿਹੜੇ ਆ ਪੁਖਤਾ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਆ। ਸਾਡੇ ਤਿੰਨ ਸ਼ਿਫਟਾਂ ਦੇ ਵਿੱਚ ਜਿਹੜੇ ਆ ਤਕਰੀਬਨ ਬਾਰਾਂ ਸੌ ਮੁਲਾਜ਼ਮ ਜਿਹੜੇ ਆ ਤੈਨਾਤ ਕੀਤੇ ਹੋਏ ਆ। ਸਾਰਾ ਆਊਟਰ ਜਿੰਨੇ ਵੀ ਰੂਟ ਹੈਗੇ ਆ, ਉਹ ਸਾਰੇ ਅਸੀਂ ਉਹਨਾਂ ਦੀ ਡਾਇਵਰਸ਼ਨਸ ਕਰਕੇ, ਬੈਰੀਕੇਡਿੰਗ ਕਰਕੇ, ਪ੍ਰੋਪਰ ਪਾਰਕਿੰਗਸ ਦੇ ਵਿੱਚ ਜਿਹੜੀਆਂ ਗੱਡੀਆਂ ਲਗਵਾ ਕੇ ਲੋਕਾਂ ਨੂੰ ਪੈਦਲ ਰਸਤਾ ਅਲਾਉ ਕੀਤਾ ਤਾਂ ਕਿ ਮੇਲੇ ਦਾ ਜਿਹੜਾ ਆਨੰਦ ਉਹ ਨਾਲ ਨਾਲ ਲੈ ਸਕਣ। ਤੇ ਮੰਦਿਰ ਦੇ ਵੀ ਸਿਕਿਉਰਿਟੀ ਨੂੰ ਦੇਖਦੇ ਹੋਏ ਪ੍ਰੋਪਰ ਇੱਥੇ ਰੋਡ ਤੇ ਜਿਹੜੀ ਹੈ ਬੈਰੀਕੇਡਿੰਗ, ਟੈਂਟਸ ਕਰਵਾ ਕੇ, ਸੀਸੀਟੀਵੀ ਕੈਮਰਾਜ਼ ਦੀ ਨਿਗਰਾਨੀ ਵਿੱਚ, ਜਿਹਦੀ ਲਾਈਵ ਫੀਡ ਜਿਹੜੀ ਹੈ ਸਾਡੇ ਕੰਟਰੋਲ ਰੂਮ ਤੇ ਆ ਰਹੀ ਹੈ, ਤੇ ਸਾਰੇ ਰਿਸਪੈਕਟਿਵ ਏਰੀਆਜ਼ ਜਿਹੜੇ ਹੈ ਉਹ ਇੱਕ ਗਜ਼ਟਿਡ ਆਫੀਸਰਸ ਦੀ ਨਿਗਰਾਨੀ ਹੇਠ ਜਿਹੜੀ ਹੈ ਫੋਰਸ ਤਾਇਨਾਤ ਕੀਤੀ ਗਈ ਹੈ। ਤੇ ਬੜਾ ਵਧੀਆ ਪੀਸਫੁਲੀ ਜੀ ਸਾਰਾ ਚੱਲ ਰਿਹਾ ਵਾ ਤੇ ਸਾਨੂੰ ਉਮੀਦ ਹੈ ਅੱਗੇ ਵੀ ਇੱਦਾਂ ਹੀ ਚੱਲਦਾ ਰਹੇਗਾ।
ਗੱਲ ਕਰੀਏ, ਕਿੰਨੇ ਸੁਰੱਖਿਆ ਕਰਮੀ ਜਿਹੜੇ ਤੈਨਾਤ ਕੀਤੇ ਗਏ ਨੇ?
ਤੇ ਤਕਰੀਬਨ ਗਿਆਰਾਂ ਸੌ ਤੋਂ ਬਾਰਾਂ ਸੌ ਮੁਲਾਜ਼ਮ ਜਿਹੜੇ ਆ ਦੋ ਤੋਂ ਤਿੰਨ ਸ਼ਿਫਟਾਂ ਦੇ ਵਿੱਚ ਜਿਹੜੇ ਆ ਵੱਖ-ਵੱਖ ਤੇ- ਤੈਨਾਤ ਕੀਤੇ ਹੋਏ ਆ।
ਪਾਰਕਿੰਗ ਵਗੈਰਾ ਦਾ ਪ੍ਰਬੰਧ ਕੀਤੇ ਹੋਏ ਹੈਗੇ ਆ ਸੁਰੱਖਿਆ ਵਾਸਤੇ ਉਹਦੇ?
ਉਹ ਜੀ ਰੇਲਵੇਜ਼ ਦੇ ਨਾਲ ਸਾਡਾ ਕਾਫੀ ਕਲੋਜ਼ ਕੋਆਰਡੀਨੇਸ਼ਨ ਚੱਲ ਰਿਹਾ ਵਾ। ਸੋ ਰਸ਼ ਨੂੰ ਦੇਖਦੇ ਹੋਏ ਜਿਹੜਾ ਵਾ ਅਸੀਂ ਉਹਨਾਂ ਨਾਲ ਕੋਆਰਡੀਨੇਟ ਕਰਕੇ ਜਿਹੜਾ ਵਾ ਫਾਟਕਾਂ ਦਾ ਵੀ ਸਹੀ ਰੈਗੂਲੇਸ਼ਨ ਕਰਾਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਗੱਲ ਕੀਤੀ ਸੀ ਆਪਾਂ ਏਸੀਪੀ ਨਾਰਥ ਏਸੀਪੀ ਆਤਿਸ਼ ਜੀ, ਉਹਨਾਂ ਨੇ ਦੱਸਿਆ ਕਿ ਜਿਹੜੇ ਬਾਰਾਂ ਸੌ ਤੋਂ ਜ਼ਿਆਦਾ ਜਿਹੜੇ ਪੁਲਿਸ ਕਰਮਚਾਰੀ ਤੇ ਅਫਸਰ ਜਿਹੜੇ ਡਿਊਟੀ ਉੱਤੇ ਲੱਗੇ ਹੋਏ ਨੇ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਸੋਢਲ ਨਗਰ ਦੀਆਂ, ਜਿੱਥੇ ਕਿ ਵਿਵਸਥਾ ਸੁਰੱਖਿਆ ਵਿਵਸਥਾ ਨਾਲ ਨਾਲ ਰਾਜਨੀਤਿਕ ਲੋਕ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ।
ਬੜਾ ਜੀ ਅੱਛਾ ਮਾਹੌਲ ਹੈ ਜੀ ਪੂਰੇ ਸਮੇਂ ਜਲੰਧਰ ਸ਼ਹਿਰ ਦੇ ਵਿੱਚ। ਸਿੱਧ ਬਾਬਾ ਸੋਢਲ ਜੀ ਦਾ ਜਿਹੜਾ ਇਤਿਹਾਸਕ ਮੇਲਾ ਹੈ, ਉਹ ਤੇ ਇੰਨੀ ਭਾਰੀ ਗਿਣਤੀ ਦੇ ਵਿੱਚ ਸਾਰੀ ਹੀ ਸੰਗਤ ਹਾਜ਼ਰੀ ਲਗਾਉਣ ਦੇ ਲਈ ਆਈ ਹੈ ਔਰ ਉਹ ਪਵਿੱਤਰ ਦਰਬਾਰ ਹੈ ਜਿਹਦੇ ਵਿੱਚ ਜਦੋਂ ਵੀ ਕੋਈ ਆਇਆ, ਹਮੇਸ਼ਾ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਗਏ। ਔਰ ਮੈਂ, ਮੇਰੇ ਨਾਲ ਮੇਰੇ ਸਾਥੀ ਸਾਡੇ ਪਾਰਸ਼ਦ ਚੇਅਰਮੈਨ ਅਸ਼ਵਨੀ ਅਗਰਵਾਲ ਜੀ ਔਰ ਪਾਰਸ਼ਦ ਹਰਜਿੰਦਰ ਲਾਡਾ ਜੀ, ਪਾਰਸ਼ਦ ਤਰਨਜੀਤ ਜੀ, ਅਵਿਨਾਸ਼ ਜੀ ਪਾਰਸ਼ਦ ਔਰ ਸਾਰੇ ਸਾਥੀ ਸਾਡੇ ਲਵ ਜੀ, ਅਦਿੱਤਿਆ ਜੀ ਔਰ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਦੀ ਪੂਰੀ ਟੀਮ ਵੱਲੋਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਪਹਿਲਾਂ ਸ਼ੁਭਕਾਮਨਾਵਾਂ ਦਿੰਦਾ ਔਰ ਬਾਬਾ ਜੀ ਦੀ ਅਪਾਰ ਕਿਰਪਾ ਹਮੇਸ਼ਾ ਹੀ ਸਾਰਿਆਂ ਤੇ ਬਣੀ ਰਹੇ ਔਰ ਸਾਲ ਦਰ ਸਾਲ ਸਾਡੇ ਸਾਰਿਆਂ ਦੀਆਂ ਉੱਤੇ ਹਾਜ਼ਰੀਆਂ ਲੱਗਦੀਆਂ ਰਹਿਣ।
ਬਾੜ ਆਈ, ਉਹਦੇ ਕਰਕੇ ਵੀ ਕਾਫੀ ਘੱਟ ਆਈ।
ਥੋੜਾ ਬਰਸਾਤ ਦੇ ਮੌਸਮ ਦੇ ਕਾਰਨ ਦਿੱਕਤ ਜ਼ਰੂਰ ਆਈ, ਪਰ ਫਿਰ ਵੀ ਬਾਬਾ ਜੀ ਨੇ ਕਿਰਪਾ ਕੀਤੀ ਕਿ ਪਿਛਲੇ ਦੋ ਤਿੰਨ ਦਿਨ ਸਾਨੂੰ ਕਾਰਪੋਰੇਸ਼ਨ ਨੂੰ ਕੰਮ ਕਰਨ ਦੇ ਲਈ ਮਿਲ ਗਏ ਔਰ ਦਿਨ ਰਾਤ ਸਾਡੀ ਕਾਰਪੋਰੇਸ਼ਨ ਦੀ ਟੀਮ ਨੇ ਕੰਮ ਕੀਤਾ ਔਰ ਇਸ ਸਮੇਂ ਸ਼ਹਿਰ ਅ, ਕਾਫੀ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸੀ ਪਿਛਲੇ ਕੁਝ ਦਿਨਾਂ 'ਚ, ਅਸੀਂ ਕਾਫੀ ਕੰਟਰੋਲ ਕਰ ਲਏ।
ਜੀ, ਮੇਲਾ ਇੱਥੋਂ ਸਟਾਰਟ ਹੋਇਆ, ਕੀ ਕਹਿਣਾ ਚਾਹੋਗੇ?
ਜੈ ਬਾਬਾ ਸੋਢਲ। ਇਹ ਮੇਲਾ ਉੱਤਰੀ ਭਾਰਤ ਦਾ ਬੜਾ ਪ੍ਰਸਿੱਧ ਮੇਲਾ ਵਾ। ਇਹ ਮੇਲੇ ਦੇ ਵਿੱਚ ਲੱਖਾਂ ਲੋਕ ਤਾਦਾਦ ਦੇ ਵਿੱਚ ਭਗਤ ਆਉਂਦੇ ਆ, ਆਪਣੀਆਂ ਜੋ ਵੀ ਮੰਨਤਾਂ ਮੰਗ ਕੇ ਗਏ ਸੀ, ਉਹ ਉਹ ਅੱਜ ਪੂਰੀਆਂ ਕਰਨ ਆ ਰਹੇ ਨੇ। ਇਹ ਬਾਬੇ ਅੱਗੇ ਜਿਹਨੇ ਵੀ ਅੱਗੇ ਅਰਦਾਸ ਕੀਤੀ ਆ ਬਾਬਾ ਸੋਢਲ ਅੱਗੇ, ਉਹਦੀ ਬਾਬਾ ਸੋਢਲ ਨੇ ਉਹਦੀ ਪੂਰੀ ਮਨੋਕਾਮਨਾ ਪੂਰੀ ਕੀਤੀ ਆ। ਦੁੱਧ ਪੁੱਤ ਦਿੰਦੇ ਆ ਬਾਬਾ ਜੀ। ਅੱਜ ਭਗਤ ਬੈਂਡ ਬਾਜਿਆਂ ਨਾਲ ਆਪਣੇ ਲਾਲ ਨੂੰ ਲੈ ਕੇ ਆ ਰਹੇ ਨੇ। ਜਿਨ੍ਹਾਂ ਦੇ ਘਰ ਮੁੰਡਾ ਨਹੀਂ ਹੁੰਦਾ, ਉਹ ਬਾਬਾ ਜੀ ਉਹਨਾਂ ਨੂੰ ਦਿੰਦੇ ਆ, ਉਹਨਾਂ ਦੀ ਮਨੋਕਾਮਨਾ ਪੂਰਨ ਕਰਦੇ ਆ। ਤੇ ਅੱਜ ਬੈਂਡ ਬਾਜਿਆਂ, ਢੋਲ ਬਾਜਿਆਂ ਨਾਲ ਬਾਬਾ ਜੀ ਦਰਬਾਰ ਨਤਮਸਤਕ ਹੋਣ ਆ ਰਹੇ ਨੇ। ਔਰ
ਕਿੰਨੇ ਕੁ ਜਿਹੜੇ ਆ ਹੁਣ ਦਰਸ਼ਨ ਕਰ ਚੁੱਕੇ ਆ?
ਦੇਖੋ, ਸਾਡੇ ਹਿਸਾਬ ਨਾਲ ਕੱਲ ਤੋਂ ਹੀ ਮੇਲਾ ਸ਼ੁਰੂ ਹੋਇਆ ਰਾਤ ਦਾ, ਦੋ ਕੁ ਲੱਖ ਸ਼ਰਧਾਲੂ ਦਰਸ਼ਨ ਕਰ ਚੁੱਕੇ ਨੇ।
ਤਾਂ ਬਾੜ ਵਗੈਰਾ ਆਈ ਹੋਈ ਹੈ ਪਿੰਡਾਂ ਦੇ ਵਿੱਚ।
ਉਹਦੇ ਕਰਕੇ ਥੋੜੀ ਜਿਹੀ ਐਤਕੀਂ ਸ਼ਰਧਾਲੂ ਘੱਟ ਆ ਰਹੇ ਨੇ, ਲੇਕਿਨ ਫਿਰ ਵੀ ਜਿਨ੍ਹਾਂ ਨੇ ਬਾਬੇ ਅੱਗੇ ਅਰਦਾਸ ਕੀਤੀ, ਉਹ ਤਾਂ ਆਣਾ ਹੀ ਆਣਾ। ਹਨੇਰੀ ਆਵੇ, ਤੂਫਾਨ ਆਵੇ, ਕੋਈ ਬੰਦਾ ਸਾਡੇ ਬਰਾਦਰੀ ਜਿਹੜਾ ਚੱਢਾ ਬਰਾਦਰੀ ਤੋਂ ਕਿਤੇ ਬਾਹਰ ਵੀ ਗਿਆ ਹੋਵੇ, ਸਾਡੇ ਭਾਈ ਸਾਹਿਬ ਜੇ ਚੱਢਾ ਵੀ ਬਾਹਰ ਗਏ ਸੀ, ਲੇਕਿਨ ਜ਼ਰੂਰੀ ਕੰਮ ਪਿਆ ਸੀ, ਲੇਕਿਨ ਬਾਬੇ ਦੇ ਮੇਲੇ ਤੇ ਉਹ ਅੱਜ ਬੈਠੇ ਆ, ਮੇਰੇ ਨਾਲ ਹੀ ਬੈਠੇ ਆ। ਰਾਤੀ ਡੇਢ ਵਜੇ ਬਾਬਾ ਜੀ ਦਰਬਾਰ ਆਏ ਆ। ਔਰ ਜਿਹੜਾ ਭਗਤ ਸਾਡਾ ਬਰਾਦਰੀ ਦਾ ਬੰਦਾ, ਚਾਹੇ ਕੈਨੇਡਾ ਰਹਿੰਦਾ, ਚਾਹੇ ਇੰਗਲੈਂਡ ਰਹਿੰਦਾ, ਮੇਰੇ ਭਾਈ ਸਾਹਿਬ ਕੈਨੇਡਾ ਤੋਂ ਆਏ ਆ, ਹਰ ਸਾਲ ਬਾਬਾ ਜੀ ਦਰਸ਼ਨ ਕਰਨ ਆਉਂਦੇ ਆ। ਸ੍ਰੀ ਚੱਢਾ ਜੀ ਉਹ ਇਸ ਵਾਰ ਵੀ ਆਏ ਆ। ਇਹ ਮੇਲਾ ਅੱਜ ਚੱਢਾ ਬਰਾਦਰੀ ਦਾ ਨਹੀਂ, ਅੱਜ ਪੂਰੇ ਹਰ ਬਰਾਦਰੀ ਦਾ ਵਾ। ਇੱਥੇ ਕਈ ਬਰਾਦਰੀਆਂ ਆਉਂਦੀਆਂ, ਨੰਦ ਬਰਾਦਰੀ, ਸੱਭਰਵਾਲ, ਭਸੀਨ, ਖੱਤਰੀ ਬਰਾਦਰੀ, ਬ੍ਰਾਹਮਣ ਆਦਮੀ, ਬਾਣੀਏ। ਅੱਜ ਸਾਰਾ ਸਮਾਜ ਹੈ ਬਾਬਾ ਸੋਢਲ ਦੇ ਅੱਗੇ ਨਤਮਸਤਕ ਹੋ ਕੇ ਜਾਂਦਾ ਵਾ।
ਸਿੱਧ ਬਾਬਾ ਸੋਢਲ ਜੀ ਦਾ ਮੇਲਾ ਜਿਹੜਾ ਸਟਾਰਟ ਹੋ ਚੁੱਕਾ ਹੈ। ਤੁਸੀਂ ਤਸਵੀਰਾਂ ਦੇਖੀਆਂ ਨੇ, ਜਿੱਥੇ ਹੜ੍ਹਾਂ ਦੀ ਮਾਰ ਤੇ ਬਾਰਿਸ਼ ਦੀ ਮਾਰ ਜਿਹੜੀ ਪਈ ਸਾਫ਼ ਦਿਖਾਈ ਦੇ ਰਹੀ ਹੈ। ਜਿਹੜੇ ਟਰਸਟ ਦੇ ਮੈਂਬਰ ਸੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਹੜ੍ਹਾਂ ਕਰਕੇ ਜਿਹੜੇ ਲੋਕ ਕਾਫੀ ਜਿਹੜੇ ਦਰਸ਼ਨ ਕਰਨ ਵਾਸਤੇ ਘੱਟ ਪਹੁੰਚੇ, ਫਿਰ ਫਿਰ ਵੀ ਕੱਲ੍ਹ ਤੋਂ ਲੈ ਕੇ ਹੁਣ ਤੱਕ ਕਰੀਬ ਦੋ ਲੱਖ ਦੇ ਕਰੀਬ ਜਿਹੜੇ ਸ਼ਰਧਾਲੂ ਇੱਥੇ ਦ- ਦਰਸ਼ਨ ਕਰਕੇ ਜਾ ਚੁੱਕੇ ਹੈਗੇ ਨੇ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।